ਜੀ ਸਾਰਿਆਂ ਨੇ, ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੋਰ ਕਿੱਦਾਂ ਤੁਹਾਡੀ ਫੈਮਿਲੀ ਫੂਮਲੀ, ਹੋਰ ਕੀ ਬਣਦਾ ਹੈ ਜੀ ਗਾਇਸ ਤੁਹਾਡੇ ਘਰ, ਤੇ ਕਿੱਦਾਂ ਚੱਲਦੀ ਤੁਹਾਡੀ ਲਾਈਫ? ਤੇ ਅੱਜ ਦਾ ਸਾਡਾ ਵਲੌਗ ਹੈਗਾ ਆ ਜੀ ਆਲੂ ਗੋਭੀ ਦੀ ਸਬਜ਼ੀ ਤੇ। ਅੱਜ ਸਾਡੀ ਰੈਸਪੀ ਹੋਊਗੀ ਆਲੂ ਗੋਭੀ ਦੀ ਸਬਜ਼ੀ, ਤੇ ਤੁਹਾਨੂੰ ਦਿਖਾਉਂਦੇ ਆ ਜੀ। ਆਪਾਂ ਕੱਟ ਕੁੱਟ ਲਿਆ ਸਮਾਨ ਤੇ ਆਪਾਂ ਕਿੱਦਾਂ ਬਣਾਉਣੀ ਆ ਆਲੂ ਗੋਭੀ ਦੀ ਸਬਜ਼ੀ, ਤੇ ਤੁਹਾਨੂੰ ਉਹ ਵਿਖਾਉਂਦੇ ਆ ਜੀ ਨਾਲੇ, ਤੇ ਨਾਲੇ ਤੁਹਾਨੂੰ ਮਿਲਾਉਂਦੇ ਆਪਣੇ ਸ਼ੈਫ ਨਾਲ। ਮੇਰੀ ਮੰਮੀ ਹੈਗੀ ਸ਼ੈਫ ਜੀ, ਰੋਜ਼ ਸਬਜ਼ੀ ਬਣਾ ਕੇ ਸਾਨੂੰ ਵਧੀਆ ਵਧੀਆ ਦਿੰਦੀ ਆ ਜੀ, ਤੇ ਆਪਾਂ ਖਾਂਦੇ ਆ ਜੀ, ਕਿਉਂਕਿ ਮਾਵਾਂ ਬਿਨਾਂ ਕੋਈ ਪੁੱਛਦਾ ਹੀ ਨਹੀਂ ਆ ਜੀ ਗਾਇਸ, ਤੁਹਾਨੂੰ ਵੀ ਪਤਾ। ਮੈਨੂੰ ਤੇ ਰੋਟੀ ਬਣਾਉਣੀ, ਮੈਨੂੰ ਰੋਟੀ ਉੱਦਾਂ ਹੀ ਨਹੀਂ ਬਣਾਉਣੀ ਆਉਂਦੀ, ਤੇ ਮੈਂ ਬਸ ਵਲੌਗ ਹੀ ਬਣਾਉਣ ਵਾਲੀ ਆ, ਕਿਉਂਕਿ ਮੈਨੂੰ ਸਬਜ਼ੀ ਬਣਾਉਣੀ, ਮੈਂ ਕੱਟ ਕੁੱਟ ਦਿੰਦੀ ਬਟ ਬਾਕੀ ਮੈਂ ਬਣਾ ਨਹੀਂ ਸਕਦੀ। ਤੇ ਬਾਕੀ ਹੁਣ ਤੁਹਾਨੂੰ ਮਿਲਾਉਂਦੇ ਆ ਜੀ ਆਪਣੀ ਮੰਮੀ ਨਾਲ, ਜਿਨ੍ਹਾਂ ਨੇ ਬਣਾਉਣੀ ਅੱਜ ਦੀ ਸਾਡੀ ਰੈਸਪੀ ਆਲੂ ਗੋਭੀ ਦੀ ਸਬਜ਼ੀ। ਤੇ ਜੇ ਤੁਹਾਨੂੰ ਪਸੰਦ ਹੋਊਗੀ ਤੇ ਤੁਸੀਂ ਵੀ ਇੱਦਾਂ ਹੀ ਬਣਾ ਲਿਓ। ਬਾਕੀ ਮਿਲਾਉਂਦੇ ਆ ਜੀ ਤੁਹਾਨੂੰ ਮੰਮੀ।
ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਲੱਗੇ ਸੀ ਆਲੂ ਗੋਭੀ ਬਣਾਉਣ ਤੇ ਉਹਦੀ ਤੁਹਾਨੂੰ ਰੈਸਪੀ ਦਿਖਾਉਂਦੇ ਹਾਂ ਕਿ ਕਿਵੇਂ ਆਲੂ ਗੋਭੀ ਬਣਾਈ ਦੀ ਆ। ਹਰ ਕਿਸੇ ਦੀ ਆਪੋ ਆਪਣੀ ਪਸੰਦ ਹੁੰਦੀ, ਪਰ ਜਿਵੇਂ ਤਰੀਕੇ ਹੁੰਦੇ ਬਣਾਉਣ ਦੇ, ਪਰ ਮੇਰਾ ਆਪਣਾ ਤਰੀਕਾ ਵਾ, ਜਿਵੇਂ ਦੀ ਮੇਰੀ ਬਣਦੀ, ਮੈਂ ਪਰ ਬਣਾਉਂਦੀ ਆਪਣੇ ਤਰੀਕੇ ਨਾਲ, ਮੇਰੀ ਸਬਜ਼ੀ ਬਹੁਤ ਸਵਾਦ ਬਣਦੀ ਹੈ। ਤੁਸੀਂ ਆਪਣੇ ਤਰੀਕੇ ਨਾਲ ਬਣਾਉਂਦੇ ਹੋਵੋਗੇ ਗਾਇਸ, ਤੇ ਤੁਸੀਂ ਆਪਣਾ ਤਰੀਕਾ ਹੀ ਦੱਸ ਦੇਣਾ ਕਦੇ ਸਾਨੂੰ, ਤੇ ਅਸੀਂ ਤੁਹਾਨੂੰ ਆਪਣਾ ਤਰੀਕਾ ਦੱਸਦੇ ਹਾਂ।
ਤੇ ਗਾਇਸ ਆ ਜੀ ਆਲੂ ਤੇ ਗੋਭੀ, ਆਲੂ ਵੈਸੇ ਨਾ ਆਪਾਂ ਖਾ ਲਏ।
ਆ ਮੈਂ ਪਿਆਜ਼ ਪਾਤੇ ਵੀ ਦੁਬਾਰਾ।
ਵੇਟ ਇੱਕ ਮਿੰਟ, ਮੈਂ ਵਿਖਾ ਤੇ ਦਵਾਂ ਇਹਨਾਂ ਨੂੰ। ਤੇ ਆਹ ਆਪਾਂ ਆਲੂ ਗੋਭੀ ਕੱਟ ਲਈ ਆ, ਤੇ ਆ ਮਿਰਚਾਂ ਹੈ ਜੀ, ਆਹ ਆਲੂ ਸਾਡੇ, ਆਹ ਸਾਡਾ ਮਸਾਲਾ ਹੈ, ਤੇ ਗੰਢੇ ਦਿੱਤੇ ਆ ਜੀ ਪਾ।
ਮੈਂ ਜੀਰਾ।
ਇਹ ਗਾਇਸ ਹੁਣ ਮੰਮੀ ਨੇ ਪਾਤਾ ਹੈ ਜੀ।
ਹੁਣ ਲੱਗੀ ਪਾਉਣ ਗਾਇਸ ਮੈਂ ਹਿੰਗ। ਹਿੰਗ ਪਾਤੀ।
ਗਾਇਸ ਮੰਮੀ ਨੇ ਹੁਣ ਪਾਤੀ ਆ ਜੀ ਹਿੰਗ,
ਹਿੰਗ ਪਾਤੀ, ਹਲਦੀ ਪਾਤੀ ਆ, ਨਮਕ ਵੀ ਪਾਤਾ, ਹੁਣ ਮੈਂ ਮਸਾਲਾ ਪਾਤਾ ਗਾਇਸ।
ਹਲਦੀ, ਹੁਣ ਗਾਇਸ ਮਸਾਲਾ ਦਿੱਤਾ ਜੀ ਪਾ।
ਤੇ
ਮਿਰਚਾਂ ਪਾਉਣੀਆਂ ਨੇ ਹਜੇ ਗਾਇਸ, ਮਿਰਚਾਂ ਮੰਮੀ ਨੇ ਪਾਉਣੀਆਂ ਹੈ ਜੀ।
ਹਾਂਜੀ, ਪਾਉਣੀਆਂ ਜੀ। ਹੁਣ ਲੱਗੀ ਮੈਂ ਗਾਇਸ ਮਿਰਚਾਂ ਪਾਉਣ। ਮਿਰਚਾਂ ਮੈਂ ਟਮਾਟਰ ਕੱਟੇ ਸੀ ਤੇ ਅਦਰਕ ਕੱਟਿਆ ਸੀ ਤੇ ਹਰੀ ਮਿਰਚ ਕੱਟੀ ਸੀ।
ਗਾਇਸ
ਤਿਆਰ ਇਹ ਕੀਤਾ ਮੈਂ ਸਬਜ਼ੀ ਦਾ, ਗੋਭੀ ਦਾ ਮਸਾਲਾ। ਮੇਰਾ ਤਰੀਕਾ ਤੇ ਗਾਇਸ ਆ ਜੇ, ਤੁਸੀਂ ਆਪਣਾ ਤਰੀਕਾ ਵੇਖ ਲਓ।
2 ਮਿੰਟ ਹੋ ਲੈਣ ਦਿਓ। ਗਾਇਸ, ਮੰਮੀ ਨਾਲੇ ਲੱਗੀ ਜੀ ਨਿੰਬੂ ਪਾਣੀ ਬਣਾਉਣ। ਤੇ
ਤੁਹਾਡਾ ਸਾਡਾ ਭੁੱਜ ਗਿਆ ਵਾ।
ਮਸਾਲਾ ਹੋ ਗਿਆ ਜੀ, ਭੁੱਜ ਗਿਆ ਹੈ ਜੀ ਸਾਡਾ।
ਹੁਣ ਮੈਂ ਲੱਗੀ ਗਾਇਸ ਆਲੂ ਪਾਉਣ,
ਆਲੂ ਗਏ ਜੀ ਪੈ। ਤੇ ਹੁਣ ਗੋਭੀ ਵੀ ਦਿੱਤੀ ਪਾ।
ਗੋਭੀ ਪਾ
ਆਲੂ ਵਿੱਚ ਮਿਕਸ ਹੈ ਨਾ।
ਉਹ ਕੱਲ ਕੱਟੇ ਨਾ ਸਬਜ਼ੀ ਉਹਦੇ ਪਏ।
ਗਾਇਸ, ਵੈਸੇ ਤਾਂ ਆਪਾਂ ਕੱਲ ਬਣਾਉਣੀ ਸੀ ਤੇ ਕੱਲ ਬਟ ਆਪਾਂ ਮਨ ਨਹੀਂ ਕੀਤਾ ਸਾਡਾ ਬਣਾਉਣ ਦਾ, ਤੇ ਇਸ ਕਰਕੇ ਆਪਾਂ ਨਹੀਂ ਬਣਾਈ। ਤੇ ਬਾਕੀ ਗਾਇਸ ਵੇਖ ਲਓ ਰੈਸਪੀ ਤੁਸੀਂ ਆਲੂ ਗੋਭੀ ਦੀ ਸਾਡੀ। ਆਪਾਂ ਪਤਾ ਕੀ ਨੋਟ ਕੀਤਾ ਸੀ? ਆਪਾਂ ਨੋਟ ਕੀਤਾ ਵੀ ਤੁਸੀਂ ਸਾਡੀ ਜ਼ਿਆਦਾ ਖਾਣ ਪੀਣ ਚੀਜ਼ ਜ਼ਿਆਦਾ ਵੇਂਦੇ ਜੋ, ਤੁਸੀਂ ਸਿੰਪਲ ਘਰ ਦੇ ਵਲੌਗ ਨਹੀਂ ਵੇਂਦੇ ਇੰਨੇ। ਤੇ ਐਕਚੁਅਲ 'ਚ ਮੇਰਾ ਵੀ ਨਹੀਂ ਟਾਈਮ ਲੱਗਦਾ ਵੀ ਮੈਂ ਵਲੌਗ ਬਣਾ ਸਕਾਂ, ਕਿਉਂਕਿ ਮੈਂ ਚੱਲ ਜਾਂਦੀ ਸਕੂਲ ਤੇ ਮੈਂ ਦੁਪਹਿਰ ਦੇ ਟਾਈਮ ਤੇ ਆਉਂਦੀ ਹਾਂ। ਸਵੇਰੇ ਮੈਂ ਜਲਦੀ ਜਲਦੀ ਜਾਂਦੀ ਸਕੂਲ ਤੇ ਮੈਂ ਬਿਜ਼ੀ ਹੁੰਦੀ ਵਾਂ ਜੀ। ਤੇ ਐਕਚੁਅਲ 'ਚ ਮੇਰੇ ਤੋਂ ਸਾਰਾ ਦਿਨ ਦਾ ਬਾਅਦ 'ਚ ਵਲੌਗ ਹੀ ਨਹੀਂ ਬਣਦਾ, ਤੇ ਫਿਰ ਮੈਂ ਸੋਚਿਆ ਵੀ ਮੈਂ ਚਲੋ ਸਬਜ਼ੀ ਸੁਬਜੀ ਤੇ ਵਲੌਗ ਪਾ ਦਿਆ ਕਰਾਂ। ਬਾਕੀ ਘਰ ਦੇ ਵੀ ਮੈਂ ਜਿੱਦਣ ਛੁੱਟੀਆਂ ਕਰਨੀ ਨਾ, ਜਾਂ ਸੈਟਰਡੇ ਸੰਡੇ ਆਲਮੋਸਟ ਵੈਸੇ ਤੁਹਾਨੂੰ ਪਤਾ ਛੁੱਟੀ ਹੁੰਦੀ ਆ ਆਪ ਸਾਨੂੰ, ਸੈਚਰਡੇ ਹੁੰਦੀ ਨਹੀਂ ਪਰ ਆਪਾਂ ਆਪ ਕਰ ਲੈਂਦੇ ਕਈ ਵਾਰ, ਕਈ ਵਾਰ ਤੇ ਚੱਲ ਜਾਈਦਾ ਵਾ। ਬਾਕੀ ਤੁਹਾਨੂੰ ਮੈਂ ਉਦੋਂ ਵੀ ਤੁਹਾਨੂੰ ਵਿਖਾ ਦਿਆ ਕਰਾਂਗੀ, ਉਦੋਂ ਸਾਰਾ ਘਰ ਦਾ ਜਿੱਥੇ ਵੀ ਆਪਾਂ ਘੁੰਮਣ ਗਏ ਜਿੱਦਾਂ, ਤੇ ਆਪਾਂ ਉਹ ਵਿਖਾ ਦਿਆ ਕਰਾਂਗੇ। ਤੇ ਮੰਮੀ ਦਾ ਵੀ ਆ ਜੀ ਨਿੰਬੂ ਪਾਣੀ ਪੀਣ, ਨਿੰਬੂ ਰੱਖ ਦਿੱਤੇ।
ਭਾਂਡੇ ਧੋਣ ਲੱਗ ਪਈ ਹੁਣ ਦੋ।
ਹੁਣ ਬਰਤਨ ਮਾਂਜਣ ਦੇ ਜਿਹੜੇ ਦੋ ਰਹਿ ਗਏ ਸੀ। ਹੁਣ ਗੋਭੀ ਵੇਖ ਸਕਦੇ ਜੋ ਕਿੰਨਾ ਸੋਹਣਾ ਕਲਰ ਆਇਆ ਗੋਭੀ ਦਾ, ਤੇ ਜਦੋਂ ਬਣੂਗੀ ਉਦੋਂ ਕਿੰਨੀ ਟੇਸਟੀ ਬਣਦੀ ਵਾ। ਤੇ ਗੋਭੀ ਗਈ ਜੀ ਪੈ। ਹੁਣ ਤੁਹਾਨੂੰ ਮਿਲਦੇ ਹਾਂ ਜੀ ਜਦੋਂ ਰੈਡੀ ਰੂਡੀ ਹੋ ਜੂਗੀ ਨਾ। ਗਾਇਸ, ਇੱਕ ਤਾਂ ਅੱਜ ਵੀ ਬਹੁਤ ਜ਼ਿਆਦਾ ਹੀ ਗਰਮੀ ਵਾ। ਤੇ ਹਜੇ ਤਾਂ ਹੀ ਤੁਹਾਨੂੰ ਗਾਇਸ ਸਾਡੀ ਪੋਟੈਟੋ ਬਾਈਟਸ ਦੀ ਰੈਸਪੀ ਕਿੱਦਾਂ ਦੀ ਲੱਗੀ ਉਹ ਦੱਸਿਓ ਜਰੂਰ। ਰੋਟੀ ਆ ਗਈ ਨਾਲ ਆਇਆ ਕੀ ਲੈਂਦਾ? ਅਚਾਰ ਤੇ ਮਿਰਚਾਂ ਸਬਜ਼ੀ ਆ। ਇਹ ਰੋਟੀ ਮੰਮੀ ਖਾਂਦੀ ਇਦਾਂ ਦੀ। ਹੈਲੋ ਮੰਮੀ, ਕੀ ਕਰਨ ਦੇ? ਗਾਇਸ, ਹੁਣ ਤੁਹਾਨੂੰ ਮਿਲਦੇ ਖਾ ਖੂ ਕੇ ਰੋਟੀ ਤੋਂ ਬਾਅਦ।